ਭਗਵਾਨ ਵਾਲਮੀਕੀ ਮੰਦਿਰ ਮਾਲਵਾੜੀ ਵਿਖੇ ਇੱਕ ਧਾਰਮਿਕ ਸਤਸੰਗ ਕਰਵਾਇਆ ਗਿਆ। ਇਸ ਸਤਸੰਗ ਦੀ ਪ੍ਰਧਾਨਗੀ ਤਿਲਕ ਰਾਜ ਸਰਬੱਤਾ ਦੀ ਪ੍ਰਧਾਨਗੀ ਹੇਠ ਹੋਈ। ਇਸ ਵਿੱਚ ਸ਼ਰਧਾਲੂਆਂ ਵੱਲੋਂ ਭਗਵਾਨ ਵਾਲਮੀਕੀ ਜੀ ਦੇ
ਕੌਣ ਕੌਣ ਇੱਥੋਂ ਬੁਰੀਆਂ ਆਦਤਾਂ ਹਟਾ ਕੇ ਜਾਏਗਾ? ਹੱਥ ਖੜਾ ਕਰੋ। ਦਰਬਾਰ 'ਚ ਬੈਠੇ ਆ, ਕੌਣ ਬੁਰੀਆਂ ਆਦਤਾਂ ਹਟਾ ਕੇ ਜਾਏਗਾ? ਵਾਹ ਜੀ ਵਾਹ, ਦੋ ਚਾਰ ਦਿਨ ਹੀ ਆ, ਬਾਕੀ ਕੋਈ ਬੁਰੀਆਂ ਨਹੀਂ ਆਦਤਾਂ ਹਟਾਏਗਾ। ਕੋਈ ਤੁਹਾਡਾ ਕੋਈ ਦੋਸ਼ ਨਹੀਂ। ਉਹ ਸੁਣੋ ਸਤ ਸੰਗੀਓ ਹੈ ਸਵਾ ਐਸਾ ਕਹਾਣੀਆਂ।
ਸੁਣੋ ਸਤ ਸੰਗੀਓ ਸਵਾ ਐਸਾ ਕਹਾਣੀਆਂ।
ਓਏ ਆਪਣੇ ਦਿਲਾਂ ਚੋਂ ਬੁਰੀਆਂ ਆਦਤਾਂ ਹਟਾਉਣੀਆਂ।
ਆਪਣੇ ਦਿਲਾਂ ਚੋਂ ਬੁਰੀਆਂ ਆਦਤਾਂ ਹਟਾਉਣੀਆਂ।
ਮਿਲ ਬੋਲੋ, ਮਿਲ ਬੋਲੋ ਮੇਰੇ ਨਾਲ, ਪ੍ਰਭੂ ਦੀ ਜੈ ਬੋਲੋ।
ਜੈ ਬੋਲੋ, ਜੈ ਬੋਲੋ ਮੇਰੇ ਨਾਲ, ਪ੍ਰਭੂ ਦੀ ਜੈ ਬੋਲੋ।
ਓ ਜੈ ਬੋਲੋ, ਜੈ ਬੋਲੋ ਮੇਰੇ ਨਾਲ, ਪ੍ਰਭੂ ਦੀ ਜੈ ਬੋਲੋ।
ਜੈ ਬੋਲੋ, ਜੈ ਬੋਲੋ ਮੇਰੇ ਨਾਲ, ਪ੍ਰਭੂ ਦੀ ਜੈ ਬੋਲੋ।
जरा जोर से बोलो, ਜੈ ਵਾਲਮੀਕੀ, जोर से बोलो।
ਜੈ ਵਾਲਮੀਕੀ।
ਗੱਜ ਕੇ ਬੋਲੋ।
ਜੈ ਵਾਲਮੀਕੀ।
ਗੱਜ ਕੇ ਬੋਲੋ।
ਜੈ ਵਾਲਮੀਕੀ।
ਸਾਰੇ ਹੀ ਬੋਲੋ।
ਜੈ ਵਾਲਮੀਕੀ।
ਅਗਲੇ ਵੀ ਬੋਲੋ।
ਜੈ ਵਾਲਮੀਕੀ।
ਪਿਛਲੇ ਵੀ ਬੋਲੋ।
ਜੈ ਵਾਲਮੀਕੀ।
ਜੈ ਬੋਲੋ, ਜੈ ਬੋਲੋ ਮੇਰੇ ਨਾਲ, ਪ੍ਰਭੂ ਦੀ ਜੈ ਬੋਲੋ।
ਜੈ ਬੋਲੋ, ਜੈ ਬੋਲੋ ਮੇਰੇ ਨਾਲ, ਪ੍ਰਭੂ ਦੀ ਜੈ ਬੋਲੋ।
ਬੋਲੋ, ਮਿਲ ਬੋਲੋ ਮੇਰੇ ਨਾਲ, ਪ੍ਰਭੂ ਦੀ ਜੈ ਬੋਲੋ। ਹਾਂਜੀ, ਤਿਲਕ ਰਾਜ ਸੋਤਾ ਜੀ।
ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਡੇ ਐਸਪੀ ਸਾਹਿਬ ਇਹਨਾਂ ਸੁਣੀ ਆ, ਉਹਨਾਂ ਦੇ ਨਾਲ ਉਹਨਾਂ ਦੇ ਬੇਟਾ ਜੀ ਵੀ ਅਮਿਤ ਕੁਮਾਰ ਗਿੱਲ ਜੀ, ਇਹ ਆਪਣੇ ਆਉਣ ਵਾਲੇ ਐਮਐਲਏ ਆ। ਪਿਛਲੀ ਵਾਰੀ ਵੀ ਇਲੈਕਸ਼ਨ ਕਰੇ ਸੀ, ਆਪਣੇ ਕਾਰਨਾਂ ਕਰਕੇ ਰਹਿ ਗਏ ਆ। ਆਉਣ ਵਾਲੇ ਅ- ਅਰਦਾਸ ਕਰਦੇ ਪ੍ਰਮਾਤਮਾ ਦੇ ਚਰਨਾਂ ਵਿੱਚ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਐਮਐਲਏ ਪ੍ਰਮਾਤਮਾ ਭਗਵਾਨ ਵਾਲਮੀਕੀ ਬਣਾਵੇ, ਉਹ ਸਾਡੇ ਸਮਾਜ ਦਾ ਜਿਹੜਾ ਨਾਮ ਉੱਚਾ ਕਰਨ। ਵੀਰ ਅਮਿਤ ਕੁਮਾਰ ਗਿੱਲ ਜੀ, ਵੀਰ ਵਰਿਆਮ, ਜਨਸ਼ਕਤੀ ਪੰਜਾਬ, ਭਾਰਤੀ ਵਾਲਮੀਕੀ ਦੀ ਧਰਮ ਸਮਾਜ, ਉਹ ਵੀ ਵੀਰ ਕੁਮਾਰ ਕਾਨੂ ਜੀ ਸਾਡੇ ਬਹੁਤ ਹੀ ਇਸ ਵਾਸਤੇ ਹੀ ਪੰਡਾਲ ਲਗਾਇਆ ਗਿਆ ਆ। ਮੇਰੀ ਹੱਥ ਜੋੜ ਕੇ ਬੇਨਤੀ ਆ।
ਲੁਧਿਆਣਾ ਤਕਸ਼ੀਲਾ ਮਹਾਬੋਧੀ ਵਿਹਾਰ ਅਠਾਰ੍ਹਵਾਂ ਵਰਸ਼ਾਵਾਸ ਸ਼ੁਰੂ। ਮਾਨਯੋਗ ਭਿੱਖੂ ਪ੍ਰਗਿਆ ਬੋਧੀ ਅਤੇ ਭਿੱਖੂ ਦਰਸ਼ਨਦੀਪ ਜੀ ਦੀ ਅਗਵਾਈ ਵਿੱਚ ਭਿੱਖੂਆਂ ਵੱਲੋਂ ਅਠਾਰ੍ਹਵਾਂ ਵਰਸ਼ਾਵਾਸ ਸ਼ੁਰੂ ਕੀਤਾ ਗਿਆ। ਇਸ ਮੌਕੇ ਤੇ ਡਾਕਟਰ ਹਰਦੀਪ ਸੰਧੂ ਅਤੇ ਡਾਕਟਰ ਨੀਰਜ ਭੱਟੀ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਤੇ ਮੁਫਤ ਦਵਾਈਆਂ ਦਿੱਤੀਆਂ ਗਈਆਂ।
ਅੰਮ੍ਰਿਤਸਰ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਗੁਰੂ ਪੂਰਨਿਮਾ ਦਾ ਤਿਉਹਾਰ ਮਨਾਇਆ ਗਿਆ। ਅੰਮ੍ਰਿਤਸਰ ਅਠਾਸੀ ਫੁੱਟ ਰੋਡ ਸਥਾਨਕ ਸੰਸਥਾ ਦੇ ਪ੍ਰਧਾਨ ਇੰਚਾਰਜ ਵਰਿਆਮ ਸਿੰਘ ਦੀ ਪ੍ਰਧਾਨਗੀ ਹੇਠ ਧਾਰਮਿਕ ਸਮਾਗਮ ਕਰਵਾਇਆ ਗਿਆ। ਇਸ ਮੌਕੇ ਤੇ ਸੰਸਥਾ ਦੇ ਰਾਸ਼ਟਰੀ ਸਹਾਇਕ ਮੁੱਖ ਸੰਚਾਲਕ ਰਤਨ ਹੰਸ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਆਦਿ ਧਰਮ ਗੁਰੂ ਪ੍ਰਭੂ ਰਤਨਾਕਰ ਮਹਾਰਾਜ ਜੀ ਦੀ ਤਸਵੀਰ ਤੇ ਫੁੱਲ ਭੇਂਟ ਕਰ ਕੀਤੇ ਗਏ ਔਰ ਗੁਰੂ ਪੂਜਾ ਦੇ ਇਸ ਮੌਕੇ ਦੇ ਸੰਬੰਧਿਤ ਮੁਕਤੀ ਮਾਲਾ ਦਾ ਪਾਠ ਕੀਤਾ ਗਿਆ। ਇਸ ਮੌਕੇ ਤੇ ਸਿਟੀ ਪ੍ਰਧਾਨ ਰਕੇਸ਼ ਰਾਜਾ, ਸੂਬਾ ਉਪ ਪ੍ਰਧਾਨ ਸ਼ਿਵ ਥਾਪਰ, ਐਡਵੋਕੇਟ ਆਸ਼ੂਪਾਲ, ਸ਼ਮਸ਼ੇਰ ਸਿੰਘ ਸ਼ੇਰਾ, ਰਕੇਸ਼ ਕੁਮਾਰ, ਸੁਨੀਲ ਕੁਮਾਰ ਆਦਿ ਹਾਜ਼ਰ ਰਹੇ।